ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿੱਥੇ ਅੱਜ ਪੂਰੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉੱਥੇ ਹੀ ਅੱਜ ਲੁਧਿਆਣਾ ਦੇ ਵਿੱਚ ਜੇਕਰ ਭਾਰਤ ਬੰਦ ਦੇ ਅਸਰ ਦੀ ਗੱਲ ਕੀਤੀ ਜਾਵੇ ਤਾਂ ਬਹੁਤਾ ਵਿਖਾਈ ਨਹੀਂ ਦੇ ਰਿਹਾ। ਰੋਜ਼ਾਨਾ ਦੇ ਵਾਂਗ ਦੁਕਾਨਾਂ ਵੀ ਖੁੱਲੀਆਂ ਹਨ ਅਤੇ ਸਕੂਲ ਦੇ ਬੱਚੇ ਵੀ ਸਕੂਲ ਜਾ ਰਹੇ ਹਨ। ਲੁਧਿਆਣਾ ਦੇ ਵਿੱਚ ਜ਼ਿਆਦਾਤਰ ਸਕੂਲ ਵੀ ਖੁੱਲੇ ਹਨ ਅਤੇ ਦੁਕਾਨਾਂ ਬਾਜ਼ਾਰ ਆਦਿ ਦੇ ਵਿੱਚ ਆਮ ਦਿਨਾਂ ਦੇ ਵਾਂਗ ਚੱਲ ਰਹੀਆਂ ਨੇ। ਹਾਲਾਂਕਿ ਦੁਕਾਨਾਂ ਤੇ ਗਾਹਕ ਘੱਟ ਹੈ ਅਤੇ ਲੋਕਾਂ ਨੇ ਘਰੋਂ ਘੱਟ ਨਿਕਲਣ ਦਾ ਫੈਸਲਾ ਕੀਤਾ, ਪਰ ਇਸ ਦੇ ਬਾਵਜੂਦ ਬਾਜ਼ਾਰਾਂ ਦੇ ਵਿੱਚ ਪੂਰੀ ਰੌਣਕ ਵਿਖਾਈ ਦੇ ਰਹੀ ਹੈ। ਸਾਡੀ ਟੀਮ ਦੇ ਵੱਲੋਂ ਜਦੋਂ ਜਾਇਜ਼ਾ ਲਿਆ ਗਿਆ ਤਾਂ ਲੁਧਿਆਣਾ ਦੇ ਚੌੜਾ ਬਾਜ਼ਾਰ, ਘੰਟਾ ਘਰ ਚੌਂਕ ਅਤੇ ਹੋਰ ਦੁਕਾਨਾਂ ਵੀ ਖੁੱਲੀਆਂ ਹਨ ਅਤੇ ਆਵਾਜਾਈ ਵੀ ਆਮ ਦਿਨਾਂ ਦੇ ਵਾਂਗ ਚੱਲ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਜਸਵਿੰਦਰਪਾਲ ਜੀ।
ਅੱਜ ਕੀ ਲੱਗਦਾ, ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਪਰ ਬਾਜ਼ਾਰ ਸਾਰਾ ਖੁੱਲਾ, ਆਵਾਜਾਈ ਵੀ ਪੂਰੀ ਤਰ੍ਹਾਂ ਚੱਲ ਰਹੀ ਹੈ।
ਦੇਖੋ ਜੀ, ਕਾਲ ਜਿਹੜੀ ਹੈ ਉਹ ਪਿੰਡ ਵਾਲੇ ਏਰੀਏ 'ਚ ਹੈਗੀ ਹੈ ਜੀ, ਸ਼ਹਿਰਾਂ 'ਚ ਨਹੀਂ ਦਿੱਤੀ ਉਹਨਾਂ ਨੇ।
ਹੈਲੋ।
ਪੇਂਡੂ ਏਰੀਏ 'ਚ ਉਹਨਾਂ ਨੇ ਹੜਤਾਲ ਦਿੱਤੀ ਹੈ ਔਰ ਉੱਥੇ ਬੰਦ ਹੀ ਰਹਿਣਗੇ।
ਨਹੀਂ ਸਰ, ਉਹਨਾਂ ਨੇ ਪੂਰਾ ਭਾਰਤ ਬੰਦ ਦੀ ਕਾਲ ਦਿੱਤੀ।
ਪਹਿਲਾਂ ਦਿੱਤੀ ਸੀ, ਪਰ ਅਸੀਂ ਸਵੇਰੇ ਜੋ ਪੇਪਰ ਪੜ੍ਹਿਆ ਜੀ, ਉਸ ਹਿਸਾਬ ਨਾਲ ਦੁਕਾਨਾਂ ਖੋਲ੍ਹੀਆਂ। ਪੇਪਰ 'ਚ ਇਹੀ ਲਿਖਿਆ ਹੈ ਗ੍ਰਾਮੀਣ ਖੇਤਰਾਂ 'ਚ ਵੀ ਇਹ ਹੜਤਾਲ ਹੈਗੀ ਜੀ, ਸ਼ਹਿਰਾਂ 'ਚ ਨਹੀਂ ਹੈਗੀ।
ਤੇ ਸਰ, ਤੁਸੀਂ ਕਿਸਾਨਾਂ ਦੇ ਨਾਲ ਹੋ?
ਵੇਖੋ ਜੀ, ਸਾਰਾ ਹਿੰਦੁਸਤਾਨ ਨਾਲ ਆ ਜੀ, ਮੇਨ ਗੱਲ ਹੈ ਹਿੰਦੁਸਤਾਨ ਤੋਂ ਬਾਹਰ ਵੀ ਜਿਹੜੇ ਆ ਉਹ ਵੀ ਕਿਸਾਨਾਂ ਨਾਲ ਹੈ। ਕਿਸਾਨ ਅੰਨਦਾਤਾ ਹੈ ਦੇਸ਼ ਦੇ, ਜੇ ਇਹ ਨਹੀਂ ਅੰਨ ਉਗਾਉਣਗੇ ਤਾਂ ਆਪਾਂ ਭੁੱਖੇ ਮਰ ਜਾਵਾਂਗੇ। ਇਹ ਤਾਂ ਜੋ ਹੋ ਰਿਹਾ ਉਹਨਾਂ ਨਾਲ ਗਲਤ ਹੋ ਰਿਹਾ। ਉਹਨਾਂ ਨਾਲ ਬਹਿ ਕੇ ਮਸਲਾ ਹੱਲ ਹੋਣਾ ਚਾਹੀਦਾ, ਨਾ ਕਿ ਆਪਾਂ ਗੋਲੇ ਸੱਟੀ ਚਲੋ, ਗੋਲੀਆਂ ਮਾਰੀ ਚਲੋ, ਇਹ ਗਲਤ ਹੈ। ਇਹ ਉਹਨਾਂ ਨੇ ਜਿਹੜੇ ਅਥਰੂ ਗੈਸ ਦੇ ਗੋਲੇ ਸੱਟੇ ਹੈ, ਗੋਲੀਆਂ ਚਲਾਈਆਂ, ਇਹ ਉਹਨਾਂ ਤੋਂ ਉਹ ਮੱਚ ਕੇ ਇਹਨਾਂ ਨੇ ਫਿਰ ਆਹ ਜਿਹੜਾ ਬੰਦ ਦਾ ਸੱਦਾ ਦਿੱਤਾ ਜੀ।
ਸਰ, ਕੀ ਲੱਗਦਾ ਇੰਨੀਆਂ ਮੰਗਾਂ ਪਹਿਲਾਂ ਜਿਹੜੀਆਂ ਚਾਰ ਮੰਗਾਂ ਸੀਗੀਆਂ, ਹੁਣ ਜਿਹੜੀਆਂ 10 ਹੋਰ ਵਧਾ ਦਿੱਤੀਆਂ, ਕੀ ਲੱਗਦਾ ਕਿਸਾਨ ਵੀ ਕਿਤੇ ਨਾ ਕਿਤੇ ਮੰਗਾਂ ਵਧਾਈ ਜਾ ਰਿਹਾ ਕਿ ਹੁਣ ਜਿਹੜਾ ਪ੍ਰੈਸ਼ਰ ਬਿਲਡ ਕਰਨ ਦੀ ਵੀ ਕੋਸ਼ਿਸ਼ ਕੀਤੀ?
ਦੇਖ, ਤੁਹਾਡੀ ਗੱਲ ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਜਿਹੜੀਆਂ ਪਹਿਲਾਂ ਮੰਗਾਂ ਵਿੱਚ ਹੈਗੀਆਂ ਵੀ ਸੀ, ਉਹਨਾਂ 'ਚੋਂ ਸਰਕਾਰ ਮੁੱਕਰੀ ਵੀ ਹੈ ਜੀ।
ਜੀ। ਜੀ।
ਤੇ ਬਾਕੀ ਜਿਹੜੀਆਂ ਮੰਗਾਂ ਜਿਹੜੀਆਂ ਕੋਈ ਫਾਲਤੂ ਹੈ ਜਾਂ ਕਿੱਦਾਂ, ਉਹ ਟੇਬਲ ਤੇ ਬਹਿ ਕੇ ਗੱਲ ਕਰਨ। ਦੇਖੋ, ਇੱਕ ਪਾਸੇ ਉਹਨਾਂ ਨੇ ਕਿਹਾ ਹੈ ਟੇਬਲ ਤੇ ਗੱਲ ਚੱਲ ਰਹੀ ਹੈ, ਦੂਜੇ ਪਾਸੇ ਅਥਰੂ ਗੈਸ ਦੇ ਗੋਲੇ ਸੱਟ ਰਹੇ ਹੈ।
ਜੀ। ਜੀ।
ਇਹ ਤਾਂ ਕੋਈ ਜੰਗ ਥੋੜ੍ਹਾ ਛਿੜੀ ਹੋਈ ਆਪਣੀ, ਇਹ ਆਪਾਂ ਪੰਜਾਬੀ ਹਾਂ, ਕੋਈ ਇਹ ਤਾਂ ਹੈ ਨਹੀਂ। ਫਿਰ ਹਰਿਆਣੇ ਵਾਲੀ ਪੁਲਿਸ ਆ ਕੇ Punjab ਵਿੱਚ ਸੱਟੀ ਜਾਵੇ, ਉਹ ਕਿੰਨੀ ਗਲਤ ਗੱਲ ਹੈ। ਜ਼ਿਆਦਾ ਤੁਸੀਂ Punjab ਤੋਂ ਪਰਮਿਸ਼ਨ ਲਵੋ ਵੀ ਆਪਾਂ ਇੱਧਰ ਐਂ ਕਰਨਾ, ਇਹ ਤਾਂ ਬਿਲਕੁਲ ਗਲਤ ਗੱਲ ਹੋ ਰਹੀ ਜੋ।
ਕੀ ਲੱਗਦਾ ਵਪਾਰੀ ਵੀ, ਤੁਸੀਂ ਵੀ ਜਾਂ ਤੁਸੀਂ ਦਿੱਲੀ ਨੂੰ ਜਾਣਾ ਹੋਵੇ, ਰੋਡ ਜਿਹੜੇ ਬੰਦ ਕੀਤੇ ਆ, ਜਾਇਜ਼ ਆ ਰੋਡ ਬੰਦ ਕਰਨੇ?
ਉਹਨਾਂ ਵਪਾਰ ਨੂੰ ਵੀ ਕਿਤੇ ਨਾ ਕਿਤੇ ਅਸਰ ਪੈ ਰਿਹਾ।
ਦੇਖੋ ਜੀ, ਰੋਡ ਬੰਦ ਕਰਨੇ ਬਿਲਕੁਲ ਗਲਤ ਹੈ, ਇਹਦੇ ਨਾਲ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੁੰਦੀ ਹੈ, ਚਾਹੇ ਬੱਸਾਂ ਬੰਦ ਹੈ, ਚਾਹੇ ਗੱਡੀਆਂ ਬੰਦ ਹੈ। ਇਹਦਾ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ ਜੀ। ਹੱਲ ਹੋਣਾ ਹੈ ਤੇ ਬਹਿ ਕੇ ਹੀ ਹੋਣਾ ਹੈ, ਤੇ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਨਾ ਇਸ ਚੀਜ਼ ਦਾ। ਹੁਣ ਜੇ ਉਹਨਾਂ ਨੇ ਕਿਹਾ ਦਿੱਲੀ ਜਾਣਾ, ਉਹਨਾਂ ਨੂੰ ਜਾਣ ਦਿਓ। ਪ੍ਰੋਟੈਸਟ ਕਰਨਾ ਲੋਕਤੰਤਰ ਹੈ ਜੀ, ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਕਰਨਾ ਹਰ ਇੱਕ ਨੂੰ ਹੱਕ ਹੈਗਾ, ਚਾਹੇ ਕੋਈ ਵੀ ਪਾਰਟੀ ਹੋਵੇ। ਹੁਣ ਇਹ ਥੋੜ੍ਹਾ ਤੁਸੀਂ ਇੱਕ ਨਾਲ ਧੱਕਾ ਕਰੀ ਚਲੋ, ਇਹਨਾਂ ਨੂੰ ਜਾਣ ਨਾ ਦਿਓ, ਉਹ ਤਾਂ ਫਿਰ ਗਲਤ ਗੱਲ ਹੈ ਨਾ।
ਸਰ, ਉਹ ਲੱਗਦਾ ਨਹੀਂ ਉਹ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਜਿਵੇਂ ਉਹ ਕਰਦਾ
ਬਿਲਕੁਲ ਬਿਲਕੁਲ, ਇਹਨਾਂ ਨੇ ਬਣਾਤਾ, ਉੱਦਾਂ ਬਣਾਤਾ ਜੀ। ਵਿੱਚ ਦੇਖੋ ਅਸਲੀ ਗੋਲੀਆਂ ਵੀ ਚਲਾ ਰਹੇ ਆ, ਪਲਾਸਟਿਕ ਦੀਆਂ ਚਲਾ ਰਹੇ ਆ। ਕਿੰਨੇ ਬੰਦੇ ਘੱਟ ਤੋਂ 200-300 ਬੰਦਾ ਫੱਟੜ ਹੋ ਗਿਆ ਜੀ ਉੱਥੇ, ਇੱਕ ਦੋ ਬੰਦੇ ਮਰ ਵੀ ਗਏ। ਇਹ ਬਿਲਕੁਲ ਗਲਤ ਗੱਲ ਹੋ ਰਹੀ, ਜੋ ਵੀ ਹੋ ਰਿਹਾ ਗਲਤ ਹੋ ਰਿਹਾ।
ਕੀ ਲੱਗਦਾ ਮੰਗਾਂ ਜਾਇਜ਼ ਆ
ਦੇਖੋ, ਜਿਹੜੀਆਂ ਜਾਇਜ਼ ਮੰਗਾਂ ਹੈ, ਉਹ ਮੰਨਣੀਆਂ ਚਾਹੀਦੀਆਂ, ਆਪਾਂ ਤਾਂ ਇਹ ਕਹਿੰਦੇ ਆ। ਬਾਕੀ ਉਹਨਾਂ ਨੂੰ ਪੈਂਡਿੰਗ ਰੱਖ ਕੇ ਬਹਿ ਕੇ ਜੋ ਵੀ ਉਹਨਾਂ ਦੀ ਆਪਸ ਵਿੱਚ ਸਹੀ ਲੱਗਦਾ ਹੈ, ਉਹ ਕਰਨਾ ਚਾਹੀਦਾ ਹੈ।
ਬੰਦ ਦਾ ਅਸਰ ਦਿਖ ਰਿਹਾ ਜੀ ਵੈਸੇ ਤੁਹਾਨੂੰ?
ਸ਼ਹਿਰ ਦੇ ਵਿੱਚ ਦੇਖੋ ਕੋਈ ਅਸਰ ਨਹੀਂ ਹੈਗਾ, ਸ਼ਹਿਰ 'ਚ ਹੈ ਨਹੀਂ, ਇਹ ਪੇਂਡੂ ਏਰੀਆ ਸਾਰੇ ਬੰਦ ਹੀ ਹੋਣਗੇ ਜੀ।
ਜੀ ਸਰ,
ਕੀ ਨਾਮ ਹੈ ਜੀ?
ਭਾਜੀ, ਕੀ ਨਾਮ ਹੈ ਜੀ?
ਕੀ ਨਾਮ ਹੈ?
ਮੇਰਾ ਨਾਮ ਤਰੁਣ ਕੁਮਾਰ ਹੈ ਜੀ।
ਭਾਜੀ, ਕਿਹੜੀ ਜਗ੍ਹਾ ਇਹ?
ਦੁਕਾਨਦਾਰ ਹੋ
ਇਹ ਆਪਣਾ ਘੰਟਾ ਘਰ ਚੌਂਕ 'ਚ ਖੜੇ ਆ ਬਈ, ਘੰਟਾ ਘਰ ਚੌਂਕ ਦੁਕਾਨਦਾਰ ਹੈ ਜੀ, ਆਪਣੀ ਦੁਕਾਨ ਹੈ ਜੀ।
ਜੀ? ਦੁਕਾਨਦਾਰ ਹੋ ਜੀ। ਤੇ ਕੀ ਲੱਗਦਾ ਅੱਜ ਬੰਦ ਦਾ ਅਸਰ ਸੀਗਾ? ਬੰਦ ਦਾ ਐਲਾਨ ਕੀਤਾ ਗਿਆ ਸੀ।
ਕਾਲ ਸੀਗੀ ਬੰਦ ਦੀ।
ਹਾਂਜੀ, ਬੰਦ ਦਾ ਸਾਥ ਕਿਹਾ ਤਾਂ ਜੀ, ਸਾਡੇ ਪ੍ਰਧਾਨਾਂ ਵੱਲੋਂ ਕੋਈ ਅਨਾਉਂਸਮੈਂਟ ਨਹੀਂ ਹੋਈ ਜੀ। ਬੰਦ ਦੀ ਕਾਲ ਸਵੇਰੇ ਪੇਪਰ 'ਚ ਵੀ ਆ ਗਿਆ ਜੀ, ਗ੍ਰਾਮੀਣ ਖੇਤਰ 'ਚ ਬੰਦ ਦੀ ਕਾਲ ਹੈਗੀ ਹੈ ਜੀ। ਪ੍ਰਧਾਨਾਂ ਵੱਲੋਂ ਸਾਡੇ ਕੋਈ ਬੰਦ ਦੀ ਕਾਲ ਨਹੀਂ, ਇਸ ਕਰਕੇ ਸਾਰੇ ਬਾਜ਼ਾਰ ਖੁੱਲ੍ਹਾ, ਸਾਰੀ ਮਾਰਕੀਟ ਖੁੱਲ੍ਹੀ ਹੈ ਜੀ।
ਸੋ ਕੋਈ ਹਲੇ ਤੱਕ ਆਇਆ
ਪੂਰਾ ਲੁਧਿਆਣਾ
ਆਵਾਜਾਈ ਵੀ ਪੂਰੀ ਤਰ੍ਹਾਂ ਚੱਲ ਰਹੀ?
ਤਾਂ ਨਹੀਂ ਕਿਸਾਨ?
ਕੋਈ ਜੀ ਨਹੀਂ, ਕੋਈ ਨਹੀਂ ਆਇਆ ਸਾਡੇ ਵੱਲੋਂ ਜੀ।
ਆਵਾਜਾਈ ਪੂਰੀ ਤਰ੍ਹਾਂ ਚੱਲ ਰਹੀ ਹੈ?
ਪੂਰੀ ਆਵਾਜਾਈ ਪੂਰੀ ਚੱਲ ਰਹੀ ਹੈ, ਕੋਈ ਸਾਰੇ ਬਾਜ਼ਾਰ ਖੁੱਲ੍ਹੇ, ਪੂਰੇ ਲੁਧਿਆਣੇ ਦੇ ਬਾਜ਼ਾਰ ਖੁੱਲ੍ਹੇ ਜੀ।
ਕੀ ਲੱਗਦਾ ਆਪਾਂ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਹੈ?
ਹਾਂਜੀ, ਕਿਸਾਨਾਂ ਦਾ ਸਾਥ ਦੇਣਾ ਵੀ ਚਾਹੀਦਾ, ਜਿੱਥੇ ਕਿਸਾਨ ਗਲਤ ਆ ਤਾਂ ਉਹਨਾਂ ਨਹੀਂ ਵੀ ਸਾਥ ਦੇਣਾ ਚਾਹੀਦਾ ਜੀ। ਉਹ ਜਿੱਥੇ ਦੇਖੋ ਜੀ, ਚਾਰ ਮੰਗਾਂ ਗੌਰਮੈਂਟ ਨੇ ਮੰਨ ਲਈਆਂ, ਉਹਨੇ ਥੋੜ੍ਹਾ ਹਰ ਵਾਰੀ ਤੁਸੀਂ ਜਾ ਕੇ ਧਰਨੇ ਲਾ ਲਓ। ਆ ਵੀ ਗੱਲ ਕਰਿਓ, ਲੋਕਾਂ ਨੂੰ ਕਿੰਨੀ ਆਵਾਜਾਈ ਦੀ ਦਿੱਕਤ ਹੋ ਰਹੀ ਹੈ, ਕਿੰਨੇ ਏਅਰਪੋਰਟ 'ਚ ਲੋਕਾਂ ਨੂੰ ਜਿੰਨਾ ਆਉਣਾ ਜਾਣਾ ਉਹਨਾਂ ਨੂੰ ਕਿੰਨੀ ਡਿਸਟਰਬੈਂਸ ਹੋ ਰਹੀ ਹੈ ਜੀ। ਠੀਕ ਹੈ, ਆਪਾਂ ਨਾਲ ਵੀ ਆ ਤੇ ਇਹ ਹੱਕ ਦੇ ਵਿੱਚ ਵੀ ਨਹੀਂ ਹੈਗੇ। ਜੇ ਗੌਰਮੈਂਟ ਵੀ ਨਹੀਂ ਮੰਨਦੀ, ਆਪਾਂ ਗੌਰਮੈਂਟ ਦੇ ਵੀ ਨਾਲ ਨਹੀਂ ਹੈ, ਜੇ ਕਿਸਾਨ ਨਹੀਂ ਮੰਨਦਾ, ਗੌਰਮੈਂਟ ਕਿਸਾਨ ਦੇ ਨਾਲ ਵੀ ਨਹੀਂ ਹੈ। ਇਹਦੇ ਵਿੱਚ ਤਾਂ ਜੀ ਮਾਨਯੋਗ ਇੰਡੀਆ ਦੇ ਜਿਹੜੇ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਉਹਨੂੰ ਦਖਲ ਅੰਦਾਜ਼ੀ ਕਰਕੇ ਇਹ ਮਸਲਾ ਸੋਰਟ ਆਊਟ ਕਰਨਾ ਚਾਹੀਦਾ ਕਿ ਇਹ ਚੀਜ਼ ਦਾ ਕੋਈ ਸੋਰਟ ਆਊਟ ਨਹੀਂ ਹੈ ਕਿ ਆ ਕੇ ਸੜਕਾਂ ਤੇ ਘੇਰ ਲਓ ਜਾਂ ਉੱਧਰੋਂ ਗੋਲੀਆਂ ਮਾਰ ਰਹੇ ਜਾਂ ਇੱਧਰੋਂ ਆ ਕੇ ਪ੍ਰਦਰਸ਼ਨ ਕਰ ਰਹੇ ਨੇ। ਠੀਕ ਹੈ ਨਾ, ਇਹਦੀ ਹਾਈ ਕੋਰਟ ਨੂੰ ਇਹਦੇ ਵਿੱਚ ਪੈ ਕੇ ਇੰਡੀਆ ਦਾ ਜਿਹੜਾ ਜਿਹਨੂੰ ਸਾਰੇ ਇੰਡੀਆ ਮੰਨਦਾ, ਉਹਨੂੰ ਵਿੱਚ ਪੈ ਕੇ ਮਸਲਾ ਸੋਰਟ ਆਊਟ ਕਰਨਾ ਚਾਹੀਦਾ, ਨਾ ਕਿ ਪ੍ਰਦਰਸ਼ਨ ਕਰਨੇ ਚਾਹੀਦੇ ਆ, ਨਾ ਕਿ ਗੋਲੀਆਂ ਮਾਰੀ ਜਾਂ ਗੋਲੀ ਮਾਰੀ ਜਾਂ ਆਂਸੂ ਗੈਸ ਦੇ ਗੋਲੇ ਮਾਰੇ ਜਾਣ।
ਲੱਗਦਾ ਆਮ ਪਬਲਿਕ ਇਹਦੇ ਨਾਲ ਹਰਾਸ ਹੋ ਰਹੀ ਹੈ?
ਆਮ ਪਬਲਿਕ ਦੇਖੋ ਜੀ, ਦੇਖੋ ਆਮ ਜ਼ਿੰਦਗੀ ਦੇਖੋ ਜੀ, ਆਮ ਪਬਲਿਕ ਜਿਹੜੀ ਹੈ ਉਹਨੂੰ ਦਾਲ ਫੁਲਕੇ ਤੱਕ ਮਸਲਾ ਜੀ, ਠੀਕ ਹੈ ਨਾ।
ਜੀ
ਹੁਣ ਦਾਲ ਫੁਲਕੇ ਮਸਲਾ ਜੀ, ਹੁਣ ਦੇਖੋ ਜਿੱਦਾਂ ਬੰਦ ਦੀ ਕਾਲ ਆਈ ਹੋਈ ਹੈ, ਹੁਣ ਤੁਹਾਨੂੰ ਕੀ ਲੱਗਦਾ ਦੁਕਾਨਾਂ ਸੀ ਖੁੱਲ੍ਹੀਆਂ, ਪਰ ਇਹ ਦੁਕਾਨਾਂ ਨਾਮ ਦੀ ਖੁੱਲ੍ਹੀਆਂ, ਕਿ ਕਹਿ ਲਓ ਨਾਮ ਦੀ ਖੁੱਲ੍ਹੀਆਂ, ਨਾ ਇੱਥੇ ਕੋਈ ਕਿਸੇ ਨੇ ਆਉਣਾ ਨਾ ਕਿਸੇ ਨੇ ਜਾਣਾ, ਠੀਕ ਹੈ ਨਾ।
ਜੀ। ਹੂੰ। ਜੀ, ਕਿਉਂਕਿ ਬੱਸਾਂ ਵੀ ਬੰਦ ਹੈ।
ਬੱਸਾਂ ਵੀ ਬੰਦ ਹੈ ਜੀ, ਟ੍ਰੇਨਾਂ ਵੀ ਬੰਦ ਹੈ, ਲੋਕੀ ਡਰਦੇ ਸਹਿਮੇ ਨਹੀਂ ਨਿਕਲਦੇ ਲੋਕੀ
ਜੀ।
ਕੀ ਲੱਗਦਾ ਆਵਾਜਾਈ ਗੱਡੀਆਂ ਆਟੋ ਚੱਲ ਰਹੇ ਨੇ,
ਕੀ ਕਿਤੇ ਆਟੋ ਤੇ ਚੱਲ ਰਹੇ। ਦੇਖੋ ਜੀ, ਉਹਨਾਂ ਨੂੰ ਆਪਣੀ ਦਾਲ ਫੁਲਕੇ ਤੱਕ ਮਸਲਾ ਹਰ ਬੰਦੇ ਨੂੰ ਜੀ, ਸਾਰਿਆਂ ਨੂੰ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹਨਾਂ ਨੂੰ ਆਪਣੇ ਦਾਲ ਫੁਲਕੇ ਦਾ ਮਸਲਾ ਹੈ।
ਗੱਡੀਆਂ ਵੀ ਚੱਲ ਰਹੀਆਂ।
ਦੇਖੋ ਕਿਸੇ ਨੇ ਪੱਲੇ ਤੋਂ ਜੇਬੇ 'ਚ ਪਾ ਕੇ ਕਿਸੇ ਨੂੰ ਦਿਹਾੜੀਆਂ ਦੇਣੀਆਂ ਨਹੀਂ, ਹਰ ਕਿਸੇ ਨੇ ਜਿਹੜੇ ਵਰਕਰ ਰੱਖੇ ਨੇ ਉਹਨਾਂ ਨੂੰ ਕਿਸੇ ਦੇ 7 ਵਰਕਰ ਲੱਗੇ, ਕਿਸੇ ਦੋ ਵਰਕਰ ਲੱਗੇ, ਕਿਸੇ ਇੱਕ ਵਰਕਰ ਲੱਗਾ, ਕਿਸੇ ਦਿਹਾੜੀਦਾਰ ਨੂੰ ਦੇਣੀ ਹੈ ਨਾ ਸ਼ਾਮੀ ਜਾਣ ਲੱਗੇ। ਇਸ ਕਰਕੇ ਪ੍ਰਾਈਵੇਟ ਅਦਾਰੇ ਸਾਰੇ ਖੁੱਲ੍ਹੇ ਆ ਜੀ, ਸਰਕਾਰ ਬਾਕੀ ਸਰਕਾਰੀ ਬੱਸਾਂ ਆਵਾਜਾਈ ਬਿਲਕੁਲ ਠੱਪ ਹੈ ਜੀ।
ਤੁਹਾਡੀ ਕੀ ਅਪੀਲ ਕੀ ਹੈ ਤੁਹਾਡੀ?
ਕਿਸਾਨਾਂ ਦਾ।
ਅਪੀਲ ਹੈ ਜੀ, ਇਹਨਾਂ ਦਾ ਮਸਲਾ ਜੀ ਜਲਦੀ ਜਲਦੀ ਮਸਲਾ ਹੱਲ ਹੋਣਾ ਚਾਹੀਦਾ ਜੀ। ਕੋਈ ਗੋਲੀਆਂ ਚਲਾ ਕੇ ਜਾਂ ਅਸਰੂ ਗੈਸ ਦੇ ਗੋਲੇ ਚਲਾ ਕੇ ਜਾਂ ਪ੍ਰਦਰਸ਼ਨ ਕਰਕੇ ਕੋਈ ਚੀਜ਼ ਦਾ ਮਸਲਾ ਹੱਲ ਨਹੀਂ ਹੈ। ਦੇਖੋ ਹਾਈ ਕੋਰਟ ਨੂੰ ਚਾਹੀਦਾ ਕਿ ਵਿੱਚ ਪੈ ਕੇ, ਤਾਂ ਜੇ ਗੌਰਮੈਂਟ ਨਹੀਂ ਮੰਨਦੀ ਤਾਂ ਹਾਈ ਕੋਰਟ ਨੂੰ ਸਖਤ ਆਦੇਸ਼ ਦੇਣੇ ਚਾਹੀਦੇ ਵੀ ਇਹਨਾਂ ਦਾ ਮਸਲਾ ਜਲਦੀ ਤੋਂ ਜਲਦ ਸੋਰਟ ਆਊਟ ਹੋਣਾ ਚਾਹੀਦਾ ਜੀ।
ਠੀਕ ਹੈ।
SMZ news ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।